ਤੇ ਨਵੀਆਂ ਖਬਰਾਂ ਤੁਸੀਂ ਸੁਣਦੇ ਰਹਿੰਦੇ ਹੋ। ਸੋ ਅੱਜ ਅਪਡੇਟ ਦੀ ਗੱਲ ਕਰ ਰਹੇ ਹਾਂ। ਕੇਂਦਰ ਸਰਕਾਰ ਦੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੋ ਪੰਜਾਬ ਦੇ ਵਿੱਚ ਲਾਗੂ ਹੋ ਚੁੱਕੀ ਹੈ। ਵਿੱਤੀ ਵਿਭਾਗ ਨੇ ਯੋਜਨਾ ਨੂੰ ਮਨਜ਼ੂਰੀ ਦੇ ਦਿੱਤੀ ਹੈ। ਸਥਾਨਕ ਵਿਭਾਗ ਦੀ ਹਰੀ ਝੰਡੀ ਦੇ ਨਾਲ ਹੀ ਰਾਜ ਸਰਕਾਰ ਨੇ ਵੀ ਇਸ ਮਹੀਨੇ ਕੇਂਦਰ ਸਰਕਾਰ ਨਾਲ ਐਮਯੂ ਜਿਹੜਾ ਸਾਈਨ ਕਰ ਦਿੱਤਾ ਹੈ। ਇਸ ਤੋਂ ਬਾਅਦ ਅਪਲਾਈ ਦੇ ਲਈ ਪੋਰਟਲ ਜਿਹੜਾ ਖੋਲ੍ਹ ਦਿੱਤਾ ਗਿਆ ਹੈ। ਰਾਜ ਸਰਕਾਰ ਨੇ ਇਸ ਵਾਰ ਢਾਈ ਲੱਖ ਤੋਂ ਜ਼ਿਆਦਾ ਮਕਾਨ ਬਣਾਉਣ ਦਾ ਜਿਹੜਾ ਟੀਚਾ ਉਹ ਮਿੱਥਿਆ ਹੈ। ਇਸ ਦੇ ਤਹਿਤ ਲਾਭਪਾਤਰੀ ਨੂੰ ਦੋ ਕਮਰੇ, ਇੱਕ ਬਾਥਰੂਮ, ਕਿਚਨ ਬਣਾਉਣ ਦੇ ਲਈ ਜਿਹੜੀ ਸਹਾਇਤਾ ਰਾਸ਼ੀ ਦਿੱਤੀ ਜਾਂਦੀ ਹੈ। ਇਸ ਦੇ ਵਿੱਚ ਰਾਜ ਸਰਕਾਰ ਨੇ ਆਪਣੇ ਹਿੱਸੇ ਨੂੰ ਪੱਚੀ ਹਜ਼ਾਰ ਤੋਂ ਵਧਾ ਕੇ ਇੱਕ ਲੱਖ ਕਰ ਦਿੱਤਾ ਹੈ। ਕੇਂਦਰ ਸਰਕਾਰ ਪਹਿਲਾਂ ਦੀ ਤਰ੍ਹਾਂ ਹੀ ਡੇਢ ਲੱਖ ਦੇਵੇਗੀ, ਹੁਣ ਲਾਭਪਾਤਰੀ ਨੂੰ ਢਾਈ ਲੱਖ ਰੁਪਏ ਮਿਲਣਗੇ। ਯੋਜਨਾ ਦੇ ਤਹਿਤ ਲਾਭਪਾਤਰੀ ਦੀ ਵਾਰਸ਼ਿਕ ਆਮਦਨ ਤਿੰਨ ਲੱਖ ਰੁਪਏ ਹੋਣੀ ਚਾਹੀਦੀ ਹੈ। ਨਾਲ ਹੀ ਉਸਦੇ ਕੋਲ ਪੰਤਾਲੀ ਵਰਗ ਗਜ਼ ਜ਼ਮੀਨ ਵੀ ਹੋਣੀ ਚਾਹੀਦੀ ਹੈ। ਜਿਨ੍ਹਾਂ ਲੋਕਾਂ ਨੂੰ ਪਿਛਲੇ ਪੰਜ ਸਾਲ ਦੇ ਵਿੱਚ ਕੇਂਦਰ ਦੀ ਜਾਂ ਰਾਜ ਦੀ ਕਿਸੇ ਯੋਜਨਾ ਦਾ ਲਾਭ ਨਹੀਂ ਮਿਲਿਆ, ਉਹਨਾਂ ਨੂੰ ਇਹ ਰਾਸ਼ੀ ਜਿਹੜੀ ਹੈ ਦਿੱਤੀ ਜਾਏਗੀ। Pm awaas yojana ਦੇ ਤਹਿਤ ਉਣਾਨਵੇਂ ਹਜ਼ਾਰ ਸੱਤ ਸੌ ਅਠਾਸੀ ਮਕਾਨ ਜਿਹੜੇ ਨੇ ਤਿਆਰ ਹੋ ਚੁੱਕੇ ਨੇ। Pm awaas yojana ਇੱਕ ਨਾਲ ਜਿਹੜਾ ਇੱਕ ਪੁਆਇੰਟ ਬਾਈ ਲੱਖ ਮਕਾਨਾਂ ਨੂੰ ਜਿਹੜਾ ਮਨਜ਼ੂਰੀ ਦੇ ਦਿੱਤੀ ਗਈ ਹੈ। ਗਿਆਰਾਂ ਨਵੰਬਰ ਤੱਕ ਜਿਹੜਾ ਉਣਾਨਵੇਂ ਹਜ਼ਾਰ ਸੱਤ ਸੌ ਅਠਾਸੀ ਮਕਾਨਾਂ ਦਾ ਕੰਮ ਜਿਹੜਾ ਪੂਰਾ ਹੋ ਚੁੱਕਿਆ ਹੈ। ਲਾਭਪਾਤਰੀਆਂ ਨੂੰ ਇਹਨਾਂ ਮਕਾਨਾਂ ਦੀ ਜਿਹੜੀ ਰਾਸ਼ੀ ਹੈ ਉਹ ਅਦਾ ਕਰ ਦਿੱਤੀ ਗਈ ਹੈ। ਕੇਂਦਰ ਵੱਲੋਂ ਇਸ ਦੇ ਲਈ ਵੀਹ ਹਜ਼ਾਰ ਤਿੰਨ ਸੌ ਬਿਆਲੀ ਕਰੋੜ ਰੁਪਏ ਮਨਜ਼ੂਰ ਕੀਤੇ ਗਏ ਨੇ, ਜਿਸ ਲਈ ਅਠਾਰਾਂ ਸੌ ਪਚਾਸੀ ਕਰੋੜ ਰੁਪਏ ਜਾਰੀ ਕਰ ਦਿੱਤੇ ਗਏ ਨੇ। ਰਾਜ ਸਰਕਾਰ ਨੇ ਆਪਣਾ ਹਿੱਸਾ ਅਲੱਗ ਤੋਂ ਦਿੱਤਾ ਹੈ ਤੇ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਾਰੀ ਕੀਤੀ ਗਈ ਸੀ ਇਹ ਯੋਜਨਾ। ਕੇਂਦਰ ਸਰਕਾਰ ਦੀ ਆਵਾਸ ਤੇ ਸ਼ਹਿਰੀ ਵਿਕਾਸ ਮੰਤਰਾਲੇ ਨੇ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ Awas Yojana ਨੂੰ ਜਾਰੀ ਕੀਤਾ ਸੀ ਤਾਂ ਕਿ ਪੰਜਾਬ ਦੇ ਉਹਨਾਂ ਗਰੀਬ ਲੋਕਾਂ ਨੂੰ ਪੱਕਾ ਘਰ ਮਕਾਨ ਬਣਾ ਕੇ ਦਿੱਤਾ ਜਾ ਸਕੇ ਜੋ ਕੱਚੇ ਘਰਾਂ ਦੇ ਵਿੱਚ ਰਹਿ ਰਹੇ ਨੇ। ਪਿਛਲੀ ਯੋਜਨਾ ਦਾ ਪੋਰਟਲ ਬੰਦ ਹੋਣ ਤੋਂ ਬਾਅਦ ਲੋਕ ਯੋਜਨਾ ਦੇ ਅਪਲਾਈ ਨਹੀਂ ਕਰ ਸਕੇ। ਇਸ ਦੇ ਵਿੱਚ ਕਾਫੀ ਜਿਹੜੀ ਗਿਣਤੀ ਹੈ ਲੋਕਾਂ ਦੀ ਰਹਿ ਗਈ ਸੀ, ਜਿਹੜੇ ਕਿ ਕਤਾਰ ਦੇ ਵਿੱਚ ਲੱਗੇ ਹੋਏ ਸਨ, ਜੋ ਇਸ ਯੋਜਨਾ ਦੇ ਸ਼ੁਰੂ ਹੋਣ ਦਾ ਇੰਤਜ਼ਾਰ ਕਰ ਰਹੇ ਸਨ। ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਈ ਡਬਲਿਊ ਐਸ ਕੈਟਾਗਰੀ ਦੇ ਤਹਿਤ ਅਰਜ਼ੀ ਦੇਣ ਵਾਲੇ ਤੀਹ ਵਰਗ ਮੀਟਰ ਦੇ ਵਿੱਚ ਘਰ ਬਣਵਾ ਸਕਦੇ ਨੇ। ਇਸੇ ਤਰ੍ਹਾਂ ਜਿਹੜੇ ਐਲ ਆਈ ਜੀ ਕੈਟਾਗਰੀ ਦੇ ਵਿੱਚ ਸ਼ਾਮਲ ਨੇ, ਉਹ ਸੱਠ ਵਰਗ ਮੀਟਰ ਦੇ ਵਿੱਚ ਆਪਣਾ ਘਰ ਬਣਵਾ ਸਕਦੇ ਨੇ। ਇਸੇ ਤਰ੍ਹਾਂ ਜਿਹੜੇ ਅਰਜ਼ੀ ਦੇਣ ਵਾਲੇ ਐਮ ਆਈ ਜੀ ਵਨ ਕੈਟਾਗਰੀ ਦੇ ਵਿੱਚ ਦਾਖਲ ਨੇ, ਉਹ ਇੱਕ ਸੌ ਸੱਠ ਵਰਗ ਮੀਟਰ ਦੇ ਵਿੱਚ ਘਰ ਬਣਵਾ ਸਕਦੇ ਨੇ। ਹੁਣ ਗੱਲ ਕਰਦੇ ਹਾਂ ਗਰੀਬ ਆਦਮੀ ਨੂੰ Awas Yojana ਦਾ ਲਾਭ ਕਿਸੇ ਤਰ੍ਹਾਂ ਮਿਲੇਗਾ। Pm awaas yojana ਦੇ ਜ਼ਰੀਏ ਸਰਕਾਰ ਜ਼ਰੂਰਤਮੰਦ ਤੇ ਗਰੀਬ ਵਰਗ ਦੀ ਆਰਥਿਕ ਰੂਪ ਤੋਂ ਮਦਦ ਕਰਕੇ ਉਹਨਾਂ ਨੂੰ ਪੱਕੇ ਮਕਾਨ ਬਣਾਉਣ ਦੀ ਵਿਵਸਥਾ ਕਰ ਰਹੀ ਹੈ। ਇਸ ਯੋਜਨਾ ਦੇ ਤਹਿਤ ਲਾਭਪਾਤਰੀ ਘਰ ਬਣਾਉਣ ਦੇ ਲਈ ਸਰਕਾਰ ਦੀ ਆਰਥਿਕ ਮਦਦ ਲੈ ਸਕਦੇ ਨੇ, ਚਾਹੇ ਉਹ ਸ਼ਹਿਰ ਹੋਵੇ ਜਾਂ ਹੋਵੇ ਪਿੰਡ। ਇਸ ਯੋਜਨਾ ਤੇ ਜਿਹੜੇ ਲਾਭਪਾਤਰੀ ਨੇ ਉਹਨਾਂ ਨੂੰ ਪੱਕਾ ਘਰ ਮੁਹੱਈਆ ਕਰਾਉਣ ਦੇ ਲਈ ਸਰਕਾਰ ਜਿਹੜੀ ਮਦਦ ਦੇ ਰਹੀ ਹੈ। ਹੁਣ ਬਹੁਤ ਸਾਰੇ ਲੋਕਾਂ ਦਾ ਇਹ ਵੀ ਸਵਾਲ ਹੁੰਦਾ ਕਿ ਪੰਜ ਸਾਲ ਤੱਕ ਜੇਕਰ ਅਸੀਂ ਘਰ ਬਣਵਾ ਕੇ ਵੇਚ ਦਿੰਦੇ ਹਾਂ ਤਾਂ ਸਾਡੇ ਤੇ ਕਾਰਵਾਈ ਕੀ ਹੋ ਸਕਦੀ ਹੈ। ਪੰਜ ਸਾਲ ਤੱਕ ਤੁਸੀਂ ਨਹੀਂ ਵੇਚ ਸਕੋਗੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਬਣਿਆ ਹੋਇਆ ਮਕਾਨ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਘਰ ਖਰੀਦਣ ਵਾਲਿਆਂ ਦੇ ਲਈ ਪੰਜ ਸਾਲ ਦਾ ਲੌਕ-ਇਨ ਪੀਰੀਅਡ ਰੱਖਿਆ ਗਿਆ ਹੈ। ਇਸ ਦਾ ਮਤਲਬ ਹੈ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਬਣਿਆ ਘਰ ਖਰੀਦਣ ਵਾਲੇ ਨੂੰ ਪੰਜ ਸਾਲ ਤੱਕ ਜਿਹੜਾ ਇੰਤਜ਼ਾਰ ਕਰਨਾ ਪਏਗਾ। ਹੁਣ ਗੱਲ ਕਰਦੇ ਹਾਂ ਕਿ ਘਰ ਬਣਾਉਣ ਦੇ ਲਈ ਸਰਕਾਰ ਕਿੰਨਾ ਪੈਸਾ ਦਿੰਦੀ ਹੈ, pm awaas yojana ਦੇ ਤਹਿਤ ਕਿੰਨਾ ਜਿਹੜਾ ਕਰਜ਼ ਮਿਲ ਸਕਦਾ ਹੈ। pm awaas yojana ਦੇ ਤਹਿਤ ਮੈਦਾਨੀ ਇਲਾਕਿਆਂ ਨੂੰ ਘਰ ਬਣਾਉਣ ਲਈ ਵੀਹ ਹਜ਼ਾਰ ਤੇ ਪਹਾੜੀ ਖੇਤਰਾਂ ਦੇ ਵਿੱਚ ਜਾਂ ਹਿਮਾਲ ਹਿਮਾਚਲ ਰਾਜ ਜਾਂ ਪੂਰਵੰਤਰ ਰਾਜ, ਜੰਮੂ ਕਸ਼ਮੀਰ, ਕੇਂਦਰ ਸ਼ਾਸਤ ਪ੍ਰਦੇਸ਼ਾਂ ਨੂੰ ਘਰ ਬਣਾਉਣ ਦੇ ਲਈ ਇਸ ਯੋਜਨਾ ਤਹਿਤ ਇੱਕ ਲੱਖ ਤੀਹ ਹਜ਼ਾਰ ਰੁਪਏ ਜਿਹੜੇ ਦਿੱਤੇ ਜਾਂਦੇ ਨੇ। ਹੁਣ ਕਈ ਇਹ ਵੀ ਸਵਾਲ ਕਰਦੇ ਨੇ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਪੈਸਾ ਸਾਨੂੰ ਵਾਪਸ ਕਰਨਾ ਵੀ ਪਏਗਾ। ਦੱਸ ਦਈਏ, ਪਹਿਲੀ ਕਿਸ਼ਤ ਜਾਰੀ ਹੋਣ ਦੇ ਛੱਤੀ ਮਹੀਨਿਆਂ ਦੇ ਅੰਦਰ ਮਕਾਨ ਦਾ ਪ੍ਰਮਾਣ ਪੱਤਰ ਜਿਹੜਾ ਉਹ ਜਮ੍ਹਾਂ ਕਰਾਉਣਾ ਹੁੰਦਾ ਹੈ। ਇਸ ਤੋਂ ਇਲਾਵਾ ਜੇਕਰ ਕੋਈ ਫਰਜ਼ੀ ਦਸਤਾਵੇਜ਼ ਲਗਾ ਕੇ pm awaas yojana ਦਾ ਲਾਭ ਲੈ ਰਿਹਾ ਹੈ ਜਾਂ ਕਿਸੇ ਦੇ ਪਰਿਵਾਰ ਦੇ ਵਿੱਚ ਪਹਿਲਾਂ ਹੀ pm awaas yojana ਦਾ ਲਾਭ ਲਿਆ ਜਾ ਚੁੱਕਿਆ ਹੈ, ਤਾਂ ਉਹ ਦੁਬਾਰਾ ਲਾਭ ਨਹੀਂ ਲੈ ਸਕਦਾ। ਅਜਿਹੇ ਦੇ ਵਿੱਚ ਸਬਸਿਡੀ ਦੀ ਰਕਮ ਜਿਹੜੀ ਹੈ ਉਸ ਨੂੰ ਵਾਪਸ ਕਰਨੀ ਪੈ ਸਕਦੀ ਹੈ। ਸਵਾਲ ਸਾਡੇ ਕੋਲ ਇਹ ਵੀ ਆਉਂਦਾ ਕਿ ਜਿਨ੍ਹਾਂ ਦੇ ਕੋਲ ਜ਼ਮੀਨ ਨਹੀਂ ਹੈ, ਉਹਨਾਂ ਨੂੰ ਇਹ ਲਾਭ ਮਿਲੇਗਾ ਜਾਂ ਨਹੀਂ ਮਿਲੇਗਾ। ਜਿਨ੍ਹਾਂ ਦੇ ਕੋਲ ਜ਼ਮੀਨ ਨਹੀਂ ਹੈ, ਉਹਨਾਂ ਨੂੰ ਸਰਕਾਰ ਦੀ ਯੋਜਨਾਵਾਂ ਦੇ ਨਾਲ ਜਿਹੜੀ ਮਦਦ ਮਿਲਦੀ ਹੈ, ਉਹ ਜਿਹੜਾ ਇਸ ਦਾ ਲਾਭ ਨਹੀਂ ਲੈ ਸਕਣਗੇ। ਇਸ ਦੇ ਵਿੱਚ ਮੁੱਖ ਮੰਤਰੀ ਗ੍ਰਹਿ ਸਥਲ ਯੋਜਨਾ, ਪ੍ਰਧਾਨ ਮੰਤਰੀ ਆਵਾਸ ਯੋਜਨਾ ਗ੍ਰਾਮੀਣ ਤੇ ਮੁੱਖ ਮੰਤਰੀ ਗ੍ਰਾਮੀਣ ਆਵਾਸ ਯੋਜਨਾ ਵਿਸਤਾਰ ਜਿਹੜਾ ਇਸ ਦੇ ਵਿੱਚ ਸ਼ਾਮਲ ਹੋਣਗੇ। ਹੁਣ ਸਭ ਤੋਂ ਇੰਪੋਰਟੈਂਟ ਟੌਪਿਕ ਆਉਂਦਾ ਕਿ ਸਾਡਾ ਕਿ ਇਹਦੇ ਲਈ ਕੀ ਸ਼ਰਤਾਂ ਨੇ। ਸਭ ਤੋਂ ਪਹਿਲਾਂ ਅਰਜ਼ੀ ਦੇਣ ਵਾਲੇ ਦੀ ਉਮਰ ਜਿਹੜੀ ਹੈ ਸੱਤਰ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਅਰਜ਼ੀ ਦੇਣ ਵਾਲਾ ਜਾਂ ਉਸਦੇ ਪਰਿਵਾਰ ਦੇ ਵਿੱਚ ਕਿਸੇ ਮੈਂਬਰ ਦਾ ਨਾਮ ਤੇ ਕੋਈ ਪੱਕਾ ਘਰ ਬਣਿਆ ਨਹੀਂ ਹੋਣਾ ਚਾਹੀਦਾ। ਨੰਬਰ ਤਿੰਨ ਤੇ ਜਿਹੜੀ ਸ਼ਰਤ ਹੈ, ਅਰਜ਼ੀ ਦੇਣ ਵਾਲੇ ਦੇ ਘਰ ਖਰੀਦਣ ਦੇ ਲਈ ਸਰਕਾਰੀ ਛੂਟ ਪਹਿਲਾਂ ਨਹੀਂ ਲਈ ਹੋਣੀ ਚਾਹੀਦੀ। ਨੰਬਰ ਚਾਰ ਤੇ ਜਿਹੜੀ ਸ਼ਰਤ ਹੈ, ਪਰਿਵਾਰ ਦੀ ਸਾਲਾਨਾ ਆਮਦਨ ਸੀਮਾ ਆਰਥਿਕ ਸਥਿਤੀ ਦੇ ਆਧਾਰ ਤੇ ਅਲੱਗ-ਅਲੱਗ ਤੈਅ ਕੀਤੀ ਗਈ ਹੈ। ਪੰਜ ਨੰਬਰ ਦੇ ਵਿੱਚ ਜਿਹੜੀ ਸ਼ਰਤ ਦਿੱਤੀ ਗਈ ਹੈ, ਲਾਭਪਾਤਰੀ ਪਰਿਵਾਰ ਦੇ ਵਿੱਚ ਪਤੀ ਪਤਨੀ ਤੇ ਜਿਨ੍ਹਾਂ ਦਾ ਵਿਆਹ ਨਹੀਂ ਹੋਇਆ ਉਹ ਬੱਚੇ ਸ਼ਾਮਲ ਹੋਣਗੇ। ਤੇ ਹੁਣ ਸਭ ਤੋਂ ਇੰਪੋਰਟੈਂਟ ਟੌਪਿਕ ਤੇ ਆਉਂਦੇ ਹਾਂ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਜਿਹੜੀ ਵੈਬਸਾਈਟ ਹੈ ਉਹਦੇ ਤੇ ਅਸੀਂ ਜਿਹੜਾ ਅਪਲਾਈ ਇਸ ਨੂੰ ਔਨਲਾਈਨ ਕਰ ਸਕਦੇ ਹਾਂ। P M Y dot S M ਤੇ ਜਾ ਕੇ ਇਹਦੇ ਵਿੱਚ pm awaas yojana ਦੀ ਵੈਬਸਾਈਟ ਖੋਲ੍ਹ ਕੇ ਸਿਟੀਜ਼ਨ ਅਸੈਸਮੈਂਟ ਦਾ ਇੱਕ ਆਪਸ਼ਨ ਚੁਣਨਾ ਹੈ। ਫਿਰ ਜਿਹੜਾ ਡਰੋਪ ਡਾਊਨ ਮੀਨੂ ਦੇ ਵਿੱਚ ਅਪਲਾਈ ਔਨਲਾਈਨ ਤੇ ਕਲਿੱਕ ਕਰਕੇ ਤੁਸੀਂ ਫਾਰਮ ਇਹ ਭਰ ਸਕਦੇ ਹੋ। ਹੋਰ ਵੀ ਤੁਸੀਂ ਇਸ ਬਾਰੇ ਕੋਈ ਜਾਣਕਾਰੀ ਲੈਣੀ ਹੈ, ਤੁਸੀਂ ਬੇਝਿਜਕ ਹੋ ਕੇ ਕਮੈਂਟ ਕਰ ਸਕਦੇ ਹੋ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦਿਆਂਗੇ। ਤੇ ਇਸੇ ਤਰ੍ਹਾਂ ਦੀ ਨਿੱਤ ਨਵੀਂ ਅਪਡੇਟਾਂ ਸਰਕਾਰੀ ਸਕੀਮਾਂ ਲਈ ਚੈਨਲ ਨੂੰ ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖੋ ਤੇ ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਗਰੀਬ ਦਾ ਭਲਾ ਹੋ ਸਕੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।
ਜੁੜੇ ਹੋ Star Digital Punjab News channel ਤੇ, ਜਿੱਥੇ ਤੁਹਾਨੂੰ ਸਰਕਾਰ ਦੀ ਨਿੱਤ ਨਵੀਂ ਯੋਜਨਾ, ਨਿੱਤ ਨਵੀਂ scheme ਦੇ ਬਾਰੇ ਜਾਣਕਾਰੀ ਜਿਹੜੀ ਹੈ ਮਿਲਦੀ ਰਹਿੰਦੀ ਹੈ ਤੇ ਨਿੱਤ ਨਵੀਆਂ ਖਬਰਾਂ ਤੁਸੀਂ ਸੁਣਦੇ ਰਹਿੰਦੇ ਹੋ। ਸੋ ਅੱਜ ਅਪਡੇਟ ਦੀ ਗੱਲ ਕਰ ਰਹੇ ਹਾਂ। ਕੇਂਦਰ ਸਰਕਾਰ ਦੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੋ ਪੰਜਾਬ ਦੇ ਵਿੱਚ ਲਾਗੂ ਹੋ ਚੁੱਕੀ ਹੈ। ਵਿੱਤੀ ਵਿਭਾਗ ਨੇ ਯੋਜਨਾ ਨੂੰ ਮਨਜ਼ੂਰੀ ਦੇ ਦਿੱਤੀ ਹੈ। ਸਥਾਨਕ ਵਿਭਾਗ ਦੀ ਹਰੀ ਝੰਡੀ ਦੇ ਨਾਲ ਹੀ ਰਾਜ ਸਰਕਾਰ ਨੇ ਵੀ ਇਸ ਮਹੀਨੇ ਕੇਂਦਰ ਸਰਕਾਰ ਨਾਲ ਐਮਯੂ ਜਿਹੜਾ ਸਾਈਨ ਕਰ ਦਿੱਤਾ ਹੈ। ਇਸ ਤੋਂ ਬਾਅਦ ਅਪਲਾਈ ਦੇ ਲਈ ਪੋਰਟਲ ਜਿਹੜਾ ਖੋਲ੍ਹ ਦਿੱਤਾ ਗਿਆ ਹੈ। ਰਾਜ ਸਰਕਾਰ ਨੇ ਇਸ ਵਾਰ ਢਾਈ ਲੱਖ ਤੋਂ ਜ਼ਿਆਦਾ ਮਕਾਨ ਬਣਾਉਣ ਦਾ ਜਿਹੜਾ ਟੀਚਾ ਉਹ ਮਿੱਥਿਆ ਹੈ। ਇਸ ਦੇ ਤਹਿਤ ਲਾਭਪਾਤਰੀ ਨੂੰ ਦੋ ਕਮਰੇ, ਇੱਕ ਬਾਥਰੂਮ, ਕਿਚਨ ਬਣਾਉਣ ਦੇ ਲਈ ਜਿਹੜੀ ਸਹਾਇਤਾ ਰਾਸ਼ੀ ਦਿੱਤੀ ਜਾਂਦੀ ਹੈ। ਇਸ ਦੇ ਵਿੱਚ ਰਾਜ ਸਰਕਾਰ ਨੇ ਆਪਣੇ ਹਿੱਸੇ ਨੂੰ ਪੱਚੀ ਹਜ਼ਾਰ ਤੋਂ ਵਧਾ ਕੇ ਇੱਕ ਲੱਖ ਕਰ ਦਿੱਤਾ ਹੈ। ਕੇਂਦਰ ਸਰਕਾਰ ਪਹਿਲਾਂ ਦੀ ਤਰ੍ਹਾਂ ਹੀ ਡੇਢ ਲੱਖ ਦੇਵੇਗੀ। ਹੁਣ ਲਾਭਪਾਤਰੀ ਨੂੰ ਢਾਈ ਲੱਖ ਰੁਪਏ ਮਿਲਣਗੇ। ਯੋਜਨਾ ਦੇ ਤਹਿਤ ਲਾਭਪਾਤਰੀ ਦੀ ਵਾਰਸ਼ਿਕ ਆਮਦਨ ਤਿੰਨ ਲੱਖ ਰੁਪਏ ਹੋਣੀ ਚਾਹੀਦੀ ਹੈ। ਨਾਲ ਹੀ ਉਸਦੇ ਕੋਲ ਪੰਤਾਲੀ ਵਰਗ ਗਜ਼ ਜ਼ਮੀਨ ਵੀ ਹੋਣੀ ਚਾਹੀਦੀ ਹੈ। ਜਿਨ੍ਹਾਂ ਲੋਕਾਂ ਨੂੰ ਪਿਛਲੇ ਪੰਜ ਸਾਲ ਦੇ ਵਿੱਚ ਕੇਂਦਰ ਦੀ ਜਾਂ ਰਾਜ ਦੀ ਕਿਸੇ ਯੋਜਨਾ ਦਾ ਲਾਭ ਨਹੀਂ ਮਿਲਿਆ, ਉਹਨਾਂ ਨੂੰ ਇਹ ਰਾਸ਼ੀ ਜਿਹੜੀ ਹੈ ਦਿੱਤੀ ਜਾਏਗੀ। pm awaas yojana ਦੇ ਤਹਿਤ ਉਣਾਨਵੇਂ ਹਜ਼ਾਰ ਸੱਤ ਸੌ ਅਠਾਸੀ ਮਕਾਨ ਜਿਹੜੇ ਨੇ ਤਿਆਰ ਹੋ ਚੁੱਕੇ ਨੇ। Pm awaas yojana ਇੱਕ ਨਾਲ ਜਿਹੜਾ ਇੱਕ ਪੁਆਇੰਟ ਬਾਈ ਲੱਖ ਮਕਾਨਾਂ ਨੂੰ ਜਿਹੜਾ ਮਨਜ਼ੂਰੀ ਦੇ ਦਿੱਤੀ ਗਈ ਹੈ। ਗਿਆਰਾਂ ਨਵੰਬਰ ਤੱਕ ਜਿਹੜਾ ਉਣਾਨਵੇਂ ਹਜ਼ਾਰ ਸੱਤ ਸੌ ਅਠਾਸੀ ਮਕਾਨਾਂ ਦਾ ਕੰਮ ਜਿਹੜਾ ਪੂਰਾ ਹੋ ਚੁੱਕਿਆ ਹੈ। ਲਾਭਪਾਤਰੀਆਂ ਨੂੰ ਇਹਨਾਂ ਮਕਾਨਾਂ ਦੀ ਜਿਹੜੀ ਰਾਸ਼ੀ ਹੈ ਉਹ ਅਦਾ ਕਰ ਦਿੱਤੀ ਗਈ ਹੈ। ਕੇਂਦਰ ਵੱਲੋਂ ਇਸ ਦੇ ਲਈ ਵੀਹ ਹਜ਼ਾਰ ਤਿੰਨ ਸੌ ਬਿਆਲੀ ਕਰੋੜ ਰੁਪਏ ਮਨਜ਼ੂਰ ਕੀਤੇ ਗਏ ਨੇ, ਜਿਸ ਦੇ ਲਈ ਅਠਾਰਾਂ ਸੌ ਪਚਾਸੀ ਕਰੋੜ ਰੁਪਏ ਜਾਰੀ ਕਰ ਦਿੱਤੇ ਗਏ ਨੇ। ਰਾਜ ਸਰਕਾਰ ਨੇ ਆਪਣਾ ਹਿੱਸਾ ਅਲੱਗ ਤੋਂ ਦਿੱਤਾ ਹੈ ਤੇ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਾਰੀ ਕੀਤੀ ਗਈ ਸੀ ਇਹ ਯੋਜਨਾ। ਕੇਂਦਰ ਸਰਕਾਰ ਦੀ ਆਵਾਸ ਤੇ ਸ਼ਹਿਰੀ ਵਿਕਾਸ ਮੰਤਰਾਲੇ ਨੇ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ Awas Yojana ਨੂੰ ਜਾਰੀ ਕੀਤਾ ਸੀ ਤਾਂ ਕਿ ਪੰਜਾਬ ਦੇ ਉਹਨਾਂ ਗਰੀਬ ਲੋਕਾਂ ਨੂੰ ਪੱਕਾ ਘਰ ਮਕਾਨ ਬਣਾ ਕੇ ਦਿੱਤਾ ਜਾ ਸਕੇ ਜੋ ਕੱਚੇ ਘਰਾਂ ਦੇ ਵਿੱਚ ਰਹਿ ਰਹੇ ਨੇ। ਪਿਛਲੀ ਯੋਜਨਾ ਦਾ ਪੋਰਟਲ ਬੰਦ ਹੋਣ ਤੋਂ ਬਾਅਦ ਲੋਕ ਯੋਜਨਾ ਦੇ ਅਪਲਾਈ ਨਹੀਂ ਕਰ ਸਕੇ। ਇਸ ਦੇ ਵਿੱਚ ਕਾਫੀ ਜਿਹੜੀ ਗਿਣਤੀ ਹੈ ਲੋਕਾਂ ਦੀ ਰਹਿ ਗਈ ਸੀ, ਜਿਹੜੇ ਕਿ ਕਤਾਰ ਦੇ ਵਿੱਚ ਲੱਗੇ ਹੋਏ ਸਨ, ਜੋ ਇਸ ਯੋਜਨਾ ਦੇ ਸ਼ੁਰੂ ਹੋਣ ਦਾ ਇੰਤਜ਼ਾਰ ਕਰ ਰਹੇ ਸਨ। ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਈ ਡਬਲਿਊ ਐਸ ਕੈਟਾਗਰੀ ਦੇ ਤਹਿਤ ਅਰਜ਼ੀ ਦੇਣ ਵਾਲੇ ਤੀਹ ਵਰਗ ਮੀਟਰ ਦੇ ਵਿੱਚ ਘਰ ਬਣਵਾ ਸਕਦੇ ਨੇ। ਇਸੇ ਤਰ੍ਹਾਂ ਜਿਹੜੇ ਐਲ ਆਈ ਜੀ ਕੈਟਾਗਰੀ ਦੇ ਵਿੱਚ ਸ਼ਾਮਲ ਨੇ, ਉਹ ਸੱਠ ਵਰਗ ਮੀਟਰ ਦੇ ਵਿੱਚ ਆਪਣਾ ਘਰ ਬਣਵਾ ਸਕਦੇ ਨੇ। ਇਸੇ ਤਰ੍ਹਾਂ ਜਿਹੜੇ ਅਰਜ਼ੀ ਦੇਣ ਵਾਲੇ ਐਮ ਆਈ ਜੀ ਵਨ ਕੈਟਾਗਰੀ ਦੇ ਵਿੱਚ ਦਾਖਲ ਨੇ, ਉਹ ਇੱਕ ਸੌ ਸੱਠ ਵਰਗ ਮੀਟਰ ਦੇ ਵਿੱਚ ਘਰ ਬਣਵਾ ਸਕਦੇ ਨੇ। ਹੁਣ ਗੱਲ ਕਰਦੇ ਹਾਂ ਗਰੀਬ ਆਦਮੀ ਨੂੰ Awas Yojana ਦਾ ਲਾਭ ਕਿਸ ਤਰ੍ਹਾਂ ਮਿਲੇਗਾ। Pm awaas yojana ਦੇ ਜ਼ਰੀਏ ਸਰਕਾਰ ਜ਼ਰੂਰਤਮੰਦ ਤੇ ਗਰੀਬ ਵਰਗ ਦੀ ਆਰਥਿਕ ਰੂਪ ਤੋਂ ਮਦਦ ਕਰਕੇ ਉਹਨਾਂ ਨੂੰ ਪੱਕੇ ਮਕਾਨ ਬਣਾਉਣ ਦੀ ਵਿਵਸਥਾ ਕਰ ਰਹੀ ਹੈ। ਇਸ ਯੋਜਨਾ ਦੇ ਤਹਿਤ ਲਾਭਪਾਤਰੀ ਘਰ ਬਣਾਉਣ ਦੇ ਲਈ ਸਰਕਾਰ ਦੀ ਆਰਥਿਕ ਮਦਦ ਲੈ ਸਕਦੇ ਨੇ, ਚਾਹੇ ਉਹ ਸ਼ਹਿਰ ਹੋਵੇ ਜਾਂ ਹੋਵੇ ਪਿੰਡ। ਇਸ ਯੋਜਨਾ ਤੇ ਜਿਹੜੇ ਲਾਭਪਾਤਰੀ ਨੇ ਉਹਨਾਂ ਨੂੰ ਪੱਕਾ ਘਰ ਮੁਹੱਈਆ ਕਰਾਉਣ ਦੇ ਲਈ ਸਰਕਾਰ ਜਿਹੜੀ ਮਦਦ ਦੇ ਰਹੀ ਹੈ।
ਹੁਣ ਬਹੁਤ ਸਾਰੇ ਲੋਕਾਂ ਦਾ ਇਹ ਵੀ ਸਵਾਲ ਹੁੰਦਾ ਕਿ ਪੰਜ ਸਾਲ ਤੱਕ ਜੇਕਰ ਅਸੀਂ ਘਰ ਬਣਵਾ ਕੇ ਵੇਚ ਦਿੰਦੇ ਹਾਂ ਤਾਂ ਸਾਡੇ ਤੇ ਕਾਰਵਾਈ ਕੀ ਹੋ ਸਕਦੀ ਹੈ? ਪੰਜ ਸਾਲ ਤੱਕ ਤੁਸੀਂ ਨਹੀਂ ਵੇਚ ਸਕੋਗੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਬਣਿਆ ਹੋਇਆ ਮਕਾਨ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਘਰ ਖਰੀਦਣ ਵਾਲਿਆਂ ਦੇ ਲਈ ਪੰਜ ਸਾਲ ਦਾ ਲੌਕ ਇਨ ਪੀਰੀਅਡ ਰੱਖਿਆ ਗਿਆ ਹੈ। ਇਸ ਦਾ ਮਤਲਬ ਹੈ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਬਣਿਆ ਘਰ ਖਰੀਦਣ ਵਾਲੇ ਨੂੰ ਪੰਜ ਸਾਲ ਤੱਕ ਜਿਹੜਾ ਇੰਤਜ਼ਾਰ ਕਰਨਾ ਪਏਗਾ। ਹੁਣ ਗੱਲ ਕਰਦੇ ਹਾਂ ਕਿ ਘਰ ਬਣਾਉਣ ਦੇ ਲਈ ਸਰਕਾਰ ਕਿੰਨਾ ਪੈਸਾ ਦਿੰਦੀ ਹੈ। Pm awaas yojana ਦੇ ਤਹਿਤ ਕਿੰਨਾ ਜਿਹੜਾ ਕਰਜ਼ ਮਿਲ ਸਕਦਾ ਹੈ। Pm awaas yojana ਦੇ ਤਹਿਤ ਮੈਦਾਨੀ ਇਲਾਕਿਆਂ ਨੂੰ ਘਰ ਬਣਾਉਣ ਲਈ ਵੀਹ ਹਜ਼ਾਰ ਤੇ ਪਹਾੜੀ ਖੇਤਰਾਂ ਦੇ ਵਿੱਚ ਜਾਂ ਹਿਮਾਲ ਹਿਮਾਚਲ ਰਾਜ ਜਾਂ ਪੂਰਵੰਤਰ ਰਾਜ, ਜੰਮੂ ਕਸ਼ਮੀਰ, ਕੇਂਦਰ ਸ਼ਾਸਤ ਪ੍ਰਦੇਸ਼ਾਂ ਨੂੰ ਘਰ ਬਣਾਉਣ ਦੇ ਲਈ ਇਸ ਯੋਜਨਾ ਤਹਿਤ ਇੱਕ ਲੱਖ ਤੀਹ ਹਜ਼ਾਰ ਰੁਪਏ ਜਿਹੜੇ ਦਿੱਤੇ ਜਾਂਦੇ ਨੇ। ਹੁਣ ਕਈ ਇਹ ਵੀ ਸਵਾਲ ਕਰਦੇ ਨੇ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਪੈਸਾ ਸਾਨੂੰ ਵਾਪਸ ਕਰਨਾ ਵੀ ਪਏਗਾ। ਦੱਸ ਦਈਏ, ਪਹਿਲੀ ਕਿਸ਼ਤ ਜਾਰੀ ਹੋਣ ਦੇ ਛੱਤੀ ਮਹੀਨਿਆਂ ਦੇ ਅੰਦਰ ਮਕਾਨ ਦਾ ਪ੍ਰਮਾਣ ਪੱਤਰ ਜਿਹੜਾ ਉਹ ਜਮ੍ਹਾਂ ਕਰਾਉਣਾ ਹੁੰਦਾ ਹੈ। ਇਸ ਤੋਂ ਇਲਾਵਾ ਜੇਕਰ ਕੋਈ ਫਰਜ਼ੀ ਦਸਤਾਵੇਜ਼ ਲਗਾ ਕੇ pm awaas yojana ਦਾ ਲਾਭ ਲੈ ਰਿਹਾ ਹੈ ਜਾਂ ਕਿਸੇ ਦੇ ਪਰਿਵਾਰ ਦੇ ਵਿੱਚ ਪਹਿਲਾਂ ਹੀ pm awaas yojana ਦਾ ਲਾਭ ਲਿਆ ਜਾ ਚੁੱਕਿਆ ਹੈ, ਤਾਂ ਉਹ ਦੁਬਾਰਾ ਲਾਭ ਨਹੀਂ ਲੈ ਸਕਦਾ। ਅਜਿਹੇ ਦੇ ਵਿੱਚ ਸਬਸਿਡੀ ਦੀ ਰਕਮ ਜਿਹੜੀ ਹੈ ਉਸ ਨੂੰ ਵਾਪਸ ਕਰਨੀ ਪੈ ਸਕਦੀ ਹੈ। ਸਵਾਲ ਸਾਡੇ ਕੋਲ ਇਹ ਵੀ ਆਉਂਦਾ ਕਿ ਜਿਨ੍ਹਾਂ ਦੇ ਕੋਲ ਜ਼ਮੀਨ ਨਹੀਂ ਹੈ, ਉਹਨਾਂ ਨੂੰ ਇਹ ਲਾਭ ਮਿਲੇਗਾ ਜਾਂ ਨਹੀਂ ਮਿਲੇਗਾ। ਜਿਨ੍ਹਾਂ ਦੇ ਕੋਲ ਜ਼ਮੀਨ ਨਹੀਂ ਹੈ, ਉਹਨਾਂ ਨੂੰ ਸਰਕਾਰ ਦੀ ਯੋਜਨਾਵਾਂ ਦੇ ਨਾਲ ਜਿਹੜੀ ਮਦਦ ਮਿਲਦੀ ਹੈ, ਉਹ ਜਿਹੜਾ ਇਸ ਦਾ ਲਾਭ ਨਹੀਂ ਲੈ ਸਕਣਗੇ। ਇਸ ਦੇ ਵਿੱਚ ਮੁੱਖ ਮੰਤਰੀ ਗ੍ਰਹਿ ਸਥਲ ਯੋਜਨਾ, ਪ੍ਰਧਾਨ ਮੰਤਰੀ ਆਵਾਸ ਯੋਜਨਾ ਗ੍ਰਾਮੀਣ ਤੇ ਮੁੱਖ ਮੰਤਰੀ ਗ੍ਰਾਮੀਣ ਆਵਾਸ ਯੋਜਨਾ ਵਿਸਤਾਰ ਜਿਹੜਾ ਇਸ ਦੇ ਵਿੱਚ ਸ਼ਾਮਲ ਹੋਣਗੇ। ਹੁਣ ਸਭ ਤੋਂ ਇੰਪੋਰਟੈਂਟ ਟੌਪਿਕ ਆਉਂਦਾ ਕਿ ਸਾਡਾ ਕਿ ਇਹਦੇ ਲਈ ਕੀ ਸ਼ਰਤਾਂ ਨੇ। ਸਭ ਤੋਂ ਪਹਿਲਾਂ ਅਰਜ਼ੀ ਦੇਣ ਵਾਲੇ ਦੀ ਉਮਰ ਜਿਹੜੀ ਹੈ ਸੱਤਰ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਅਰਜ਼ੀ ਦੇਣ ਵਾਲਾ ਜਾਂ ਉਸਦੇ ਪਰਿਵਾਰ ਦੇ ਵਿੱਚ ਕਿਸੇ ਮੈਂਬਰ ਦਾ ਨਾਮ ਤੇ ਕੋਈ ਪੱਕਾ ਘਰ ਬਣਿਆ ਨਹੀਂ ਹੋਣਾ ਚਾਹੀਦਾ। ਨੰਬਰ ਤਿੰਨ ਤੇ ਜਿਹੜੀ ਸ਼ਰਤ ਹੈ, ਅਰਜ਼ੀ ਦੇਣ ਵਾਲੇ ਦੇ ਘਰ ਖਰੀਦਣ ਦੇ ਲਈ ਸਰਕਾਰੀ ਛੂਟ ਪਹਿਲਾਂ ਨਹੀਂ ਲਈ ਹੋਣੀ ਚਾਹੀਦੀ। ਨੰਬਰ ਚਾਰ ਤੇ ਜਿਹੜੀ ਸ਼ਰਤ ਹੈ, ਪਰਿਵਾਰ ਦੀ ਸਾਲਾਨਾ ਆਮਦਨ ਸੀਮਾ ਆਰਥਿਕ ਸਥਿਤੀ ਦੇ ਆਧਾਰ ਤੇ ਅਲੱਗ-ਅਲੱਗ ਤੈਅ ਕੀਤੀ ਗਈ ਹੈ। ਪੰਜ ਨੰਬਰ ਦੇ ਵਿੱਚ ਜਿਹੜੀ ਸ਼ਰਤ ਦਿੱਤੀ ਗਈ ਹੈ, ਲਾਭਪਾਤਰੀ ਪਰਿਵਾਰ ਦੇ ਵਿੱਚ ਪਤੀ ਪਤਨੀ ਤੇ ਜਿਨ੍ਹਾਂ ਦਾ ਵਿਆਹ ਨਹੀਂ ਹੋਇਆ ਉਹ ਬੱਚੇ ਸ਼ਾਮਲ ਹੋਣਗੇ। ਤੇ ਹੁਣ ਸਭ ਤੋਂ ਇੰਪੋਰਟੈਂਟ ਟੌਪਿਕ ਤੇ ਆਉਂਦੇ ਹਾਂ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਜਿਹੜੀ ਵੈਬਸਾਈਟ ਹੈ ਉਹਦੇ ਤੇ ਅਸੀਂ ਜਿਹੜਾ ਅਪਲਾਈ ਇਸ ਨੂੰ ਔਨਲਾਈਨ ਕਰ ਸਕਦੇ ਹਾਂ। P M Y dot S M ਤੇ ਜਾ ਕੇ ਇਹਦੇ ਵਿੱਚ Pm awaas yojana ਦੀ ਵੈਬਸਾਈਟ ਖੋਲ੍ਹ ਕੇ ਸਿਟੀਜ਼ਨ ਅਸੈਸਮੈਂਟ ਦਾ ਇੱਕ ਆਪਸ਼ਨ ਚੁਣਨਾ ਹੈ। ਫਿਰ ਜਿਹੜਾ ਡਰੋਪ ਡਾਊਨ ਮੀਨੂ ਦੇ ਵਿੱਚ ਅਪਲਾਈ ਔਨਲਾਈਨ ਤੇ ਕਲਿੱਕ ਕਰਕੇ ਤੁਸੀਂ ਫਾਰਮ ਇਹ ਭਰ ਸਕਦੇ ਹੋ। ਹੋਰ ਵੀ ਤੁਸੀਂ ਇਸ ਬਾਰੇ ਕੋਈ ਜਾਣਕਾਰੀ ਲੈਣੀ ਹੈ, ਤੁਸੀਂ ਬੇਝਿਜਕ ਹੋ ਕੇ ਕਮੈਂਟ ਕਰ ਸਕਦੇ ਹੋ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦਿਆਂਗੇ। ਤੇ ਇਸੇ ਤਰ੍ਹਾਂ ਦੀ ਨਿੱਤ ਨਵੀਂ ਅਪਡੇਟਾਂ ਸਰਕਾਰੀ ਸਕੀਮਾਂ ਲਈ ਚੈਨਲ ਨੂੰ ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖੋ ਤੇ ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਗਰੀਬ ਦਾ ਭਲਾ ਹੋ ਸਕੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।
ਹਾਂਜੀ, ਤੁਸੀਂ ਜੁੜੇ ਹੋ Star Digital Punjab News channel ਤੇ, ਜਿੱਥੇ ਤੁਹਾਨੂੰ ਸਰਕਾਰ ਦੀ ਨਿੱਤ ਨਵੀਂ ਯੋਜਨਾ, ਨਿੱਤ ਨਵੀਂ scheme ਦੇ ਬਾਰੇ ਜਾਣਕਾਰੀ ਜਿਹੜੀ ਹੈ ਮਿਲਦੀ ਰਹਿੰਦੀ ਹੈ ਤੇ ਨਿੱਤ ਨਵੀਆਂ ਖਬਰਾਂ ਤੁਸੀਂ ਸੁਣਦੇ ਰਹਿੰਦੇ ਹੋ। ਸੋ ਅੱਜ ਅਪਡੇਟ ਦੀ ਗੱਲ ਕਰ ਰਹੇ ਹਾਂ। ਕੇਂਦਰ ਸਰਕਾਰ ਦੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੋ ਪੰਜਾਬ ਦੇ ਵਿੱਚ ਲਾਗੂ ਹੋ ਚੁੱਕੀ ਹੈ। ਵਿੱਤ ਵਿਭਾਗ ਨੇ ਯੋਜਨਾ ਨੂੰ ਮਨਜ਼ੂਰੀ ਦੇ ਦਿੱਤੀ ਹੈ। ਸਥਾਨਕ ਵਿਭਾਗ ਦੀ ਹਰੀ ਝੰਡੀ ਦੇ ਨਾਲ ਹੀ ਰਾਜ ਸਰਕਾਰ ਨੇ ਵੀ ਇਸ ਮਹੀਨੇ ਕੇਂਦਰ ਸਰਕਾਰ ਨਾਲ ਐਮਯੂ ਜਿਹੜਾ ਸਾਈਨ ਕਰ ਦਿੱਤਾ ਹੈ। ਇਸ ਤੋਂ ਬਾਅਦ ਅਪਲਾਈ ਦੇ ਲਈ ਪੋਰਟਲ ਜਿਹੜਾ ਖੋਲ੍ਹ ਦਿੱਤਾ ਗਿਆ ਹੈ। ਰਾਜ ਸਰਕਾਰ ਨੇ ਇਸ ਵਾਰ ਢਾਈ ਲੱਖ ਤੋਂ ਜ਼ਿਆਦਾ ਮਕਾਨ ਬਣਾਉਣ ਦਾ ਜਿਹੜਾ ਟੀਚਾ ਉਹ ਮਿੱਥਿਆ ਹੈ। ਇਸ ਦੇ ਤਹਿਤ ਲਾਭਪਾਤਰੀ ਨੂੰ ਦੋ ਕਮਰੇ, ਇੱਕ ਬਾਥਰੂਮ, ਕਿਚਨ ਬਣਾਉਣ ਦੇ ਲਈ ਜਿਹੜੀ ਸਹਾਇਤਾ ਰਾਸ਼ੀ ਦਿੱਤੀ ਜਾਂਦੀ ਹੈ। ਇਸ ਦੇ ਵਿੱਚ ਰਾਜ ਸਰਕਾਰ ਨੇ ਆਪਣੇ ਹਿੱਸੇ ਨੂੰ ਪੱਚੀ ਹਜ਼ਾਰ ਤੋਂ ਵਧਾ ਕੇ ਇੱਕ ਲੱਖ ਕਰ ਦਿੱਤਾ ਹੈ। ਕੇਂਦਰ ਸਰਕਾਰ ਪਹਿਲਾਂ ਡੇਢ ਲੱਖ ਦੇਵੇਗੀ, ਹੁਣ ਲਾਭਪਾਤਰੀ ਨੂੰ ਢਾਈ ਲੱਖ ਰੁਪਏ ਮਿਲਣਗੇ। ਯੋਜਨਾ ਦੇ ਤਹਿਤ ਲਾਭਪਾਤਰੀ ਦੀ ਵਾਰਸ਼ਿਕ ਆਮਦਨ ਤਿੰਨ ਲੱਖ ਰੁਪਏ ਹੋਣੀ ਚਾਹੀਦੀ ਹੈ। ਨਾਲ ਹੀ ਉਸਦੇ ਕੋਲ ਪੰਤਾਲੀ ਵਰਗ ਗਜ਼ ਜ਼ਮੀਨ ਵੀ ਹੋਣੀ ਚਾਹੀਦੀ ਹੈ। ਜਿਨ੍ਹਾਂ ਲੋਕਾਂ ਨੂੰ ਪਿਛਲੇ ਪੰਜ ਸਾਲ ਦੇ ਵਿੱਚ ਕੇਂਦਰ ਦੀ ਜਾਂ ਰਾਜ ਦੀ ਕਿਸੇ ਯੋਜਨਾ ਦਾ ਲਾਭ ਨਹੀਂ ਮਿਲਿਆ, ਉਹਨਾਂ ਨੂੰ ਇਹ ਰਾਸ਼ੀ ਜਿਹੜੀ ਹੈ ਦਿੱਤੀ ਜਾਏਗੀ। pm awaas yojana ਦੇ ਤਹਿਤ ਉਣਾਨਵੇਂ ਹਜ਼ਾਰ ਸੱਤ ਸੌ ਅਠਾਸੀ ਮਕਾਨ ਜਿਹੜੇ ਨੇ ਤਿਆਰ ਹੋ ਚੁੱਕੇ ਨੇ। Pm awaas yojana ਇੱਕ ਨਾਲ ਜਿਹੜਾ ਇੱਕ ਪੁਆਇੰਟ ਬਾਈ ਲੱਖ ਮਕਾਨਾਂ ਨੂੰ ਜਿਹੜਾ ਮਨਜ਼ੂਰੀ ਦੇ ਦਿੱਤੀ ਗਈ ਹੈ। ਗਿਆਰਾਂ ਨਵੰਬਰ ਤੱਕ ਜਿਹੜਾ ਉਣਾਨਵੇਂ ਹਜ਼ਾਰ ਸੱਤ ਸੌ ਅਠਾਸੀ ਮਕਾਨਾਂ ਦਾ ਕੰਮ ਜਿਹੜਾ ਪੂਰਾ ਹੋ ਚੁੱਕਿਆ ਹੈ। ਲਾਭਪਾਤਰੀਆਂ ਨੂੰ ਇਹਨਾਂ ਮਕਾਨਾਂ ਦੀ ਜਿਹੜੀ ਰਾਸ਼ੀ ਹੈ ਉਹ ਅਦਾ ਕਰ ਦਿੱਤੀ ਗਈ ਹੈ। ਕੇਂਦਰ ਵੱਲੋਂ ਇਸ ਦੇ ਲਈ ਵੀਹ ਹਜ਼ਾਰ ਤਿੰਨ ਸੌ ਬਿਆਲੀ ਕਰੋੜ ਰੁਪਏ ਮਨਜ਼ੂਰ ਕੀਤੇ ਗਏ ਨੇ, ਜਿਸ ਦੇ ਲਈ ਅਠਾਰਾਂ ਸੌ ਪਚਾਸੀ ਕਰੋੜ ਰੁਪਏ ਜਾਰੀ ਕਰ ਦਿੱਤੇ ਗਏ ਨੇ। ਰਾਜ ਸਰਕਾਰ ਨੇ ਆਪਣਾ ਹਿੱਸਾ ਅਲੱਗ ਤੋਂ ਦਿੱਤਾ ਹੈ ਤੇ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਾਰੀ ਕੀਤੀ ਗਈ ਸੀ ਇਹ ਯੋਜਨਾ। ਕੇਂਦਰ ਸਰਕਾਰ ਦੀ ਆਵਾਸ ਤੇ ਸ਼ਹਿਰੀ ਵਿਕਾਸ ਮੰਤਰਾਲੇ ਨੇ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ Awas Yojana ਨੂੰ ਜਾਰੀ ਕੀਤਾ ਸੀ ਤਾਂ ਕਿ ਪੰਜਾਬ ਦੇ ਉਹਨਾਂ ਗਰੀਬ ਲੋਕਾਂ ਨੂੰ ਪੱਕਾ ਘਰ ਮਕਾਨ ਬਣਾ ਕੇ ਦਿੱਤਾ ਜਾ ਸਕੇ ਜੋ ਕੱਚੇ ਘਰਾਂ ਦੇ ਵਿੱਚ ਰਹਿ ਰਹੇ ਨੇ। ਪਿਛਲੀ ਯੋਜਨਾ ਦਾ ਪੋਰਟਲ ਬੰਦ ਹੋਣ ਤੋਂ ਬਾਅਦ ਲੋਕ ਯੋਜਨਾ ਦੇ ਅਪਲਾਈ ਨਹੀਂ ਕਰ ਸਕੇ। ਇਸ ਦੇ ਵਿੱਚ ਕਾਫੀ ਜਿਹੜੀ ਗਿਣਤੀ ਹੈ ਲੋਕਾਂ ਦੀ ਰਹਿ ਗਈ ਸੀ, ਜਿਹੜੇ ਕਿ ਕਤਾਰ ਦੇ ਵਿੱਚ ਲੱਗੇ ਹੋਏ ਸਨ, ਜੋ ਇਸ ਯੋਜਨਾ ਦੇ ਸ਼ੁਰੂ ਹੋਣ ਦਾ ਇੰਤਜ਼ਾਰ ਕਰ ਰਹੇ ਸਨ। ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਈ ਡਬਲਿਊ ਐਸ ਕੈਟਾਗਰੀ ਦੇ ਤਹਿਤ ਅਰਜ਼ੀ ਦੇਣ ਵਾਲੇ ਤੀਹ ਵਰਗ ਮੀਟਰ ਦੇ ਵਿੱਚ ਘਰ ਬਣਵਾ ਸਕਦੇ ਨੇ। ਇਸੇ ਤਰ੍ਹਾਂ ਜਿਹੜੇ ਐਲ ਆਈ ਜੀ ਕੈਟਾਗਰੀ ਦੇ ਵਿੱਚ ਸ਼ਾਮਲ ਨੇ, ਉਹ ਸੱਠ ਵਰਗ ਮੀਟਰ ਦੇ ਵਿੱਚ ਆਪਣਾ ਘਰ ਬਣਵਾ ਸਕਦੇ ਨੇ। ਇਸੇ ਤਰ੍ਹਾਂ ਜਿਹੜੇ ਅਰਜ਼ੀ ਦੇਣ ਵਾਲੇ ਐਮ ਆਈ ਜੀ ਵਨ ਕੈਟਾਗਰੀ ਦੇ ਵਿੱਚ ਦਾਖਲ ਨੇ, ਉਹ ਇੱਕ ਸੌ ਸੱਠ ਵਰਗ ਮੀਟਰ ਦੇ ਵਿੱਚ ਘਰ ਬਣਵਾ ਸਕਦੇ ਨੇ। ਹੁਣ ਗੱਲ ਕਰਦੇ ਹਾਂ ਗਰੀਬ ਆਦਮੀ ਨੂੰ Awas Yojana ਦਾ ਲਾਭ ਕਿਸ ਤਰ੍ਹਾਂ ਮਿਲੇਗਾ। pm awaas yojana ਦੇ ਜ਼ਰੀਏ ਸਰਕਾਰ ਜ਼ਰੂਰਤਮੰਦ ਤੇ ਗਰੀਬ ਵਰਗ ਦੀ ਆਰਥਿਕ ਰੂਪ ਤੋਂ ਮਦਦ ਕਰਕੇ ਉਹਨਾਂ ਨੂੰ ਪੱਕੇ ਮਕਾਨ ਬਣਾਉਣ ਦੀ ਵਿਵਸਥਾ ਕਰ ਰਹੀ ਹੈ। ਇਸ ਯੋਜਨਾ ਦੇ ਤਹਿਤ ਲਾਭਪਾਤਰੀ ਘਰ ਬਣਾਉਣ ਦੇ ਲਈ ਸਰਕਾਰ ਦੀ ਆਰਥਿਕ ਮਦਦ ਲੈ ਸਕਦੇ ਨੇ, ਚਾਹੇ ਉਹ ਸ਼ਹਿਰ ਹੋਵੇ ਜਾਂ ਹੋਵੇ ਪਿੰਡ। ਇਸ ਯੋਜਨਾ ਤੇ ਜਿਹੜੇ ਲਾਭਪਾਤਰੀ ਨੇ ਉਹਨਾਂ ਨੂੰ ਪੱਕਾ ਘਰ ਮੁਹੱਈਆ ਕਰਾਉਣ ਦੇ ਲਈ ਸਰਕਾਰ ਜਿਹੜੀ ਮਦਦ ਦੇ ਰਹੀ ਹੈ।
ਹੁਣ ਬਹੁਤ ਸਾਰੇ ਲੋਕਾਂ ਦਾ ਇਹ ਵੀ ਸਵਾਲ ਹੁੰਦਾ ਕਿ ਪੰਜ ਸਾਲ ਤੱਕ ਜੇਕਰ ਅਸੀਂ ਘਰ ਬਣਵਾ ਕੇ ਵੇਚ ਦਿੰਦੇ ਹਾਂ ਤਾਂ ਸਾਡੇ ਤੇ ਕਾਰਵਾਈ ਕੀ ਹੋ ਸਕਦੀ ਹੈ? ਪੰਜ ਸਾਲ ਤੱਕ ਤੁਸੀਂ ਨਹੀਂ ਵੇਚ ਸਕੋਗੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਬਣਿਆ ਹੋਇਆ ਮਕਾਨ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਘਰ ਖਰੀਦਣ ਵਾਲਿਆਂ ਦੇ ਲਈ ਪੰਜ ਸਾਲ ਦਾ ਲੌਕ ਇਨ ਪੀਰੀਅਡ ਰੱਖਿਆ ਗਿਆ ਹੈ। ਇਸ ਦਾ ਮਤਲਬ ਹੈ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਬਣਿਆ ਘਰ ਖਰੀਦਣ ਵਾਲੇ ਨੂੰ ਪੰਜ ਸਾਲ ਤੱਕ ਜਿਹੜਾ ਇੰਤਜ਼ਾਰ ਕਰਨਾ ਪਏਗਾ। ਹੁਣ ਗੱਲ ਕਰਦੇ ਹਾਂ ਕਿ ਘਰ ਬਣਾਉਣ ਦੇ ਲਈ ਸਰਕਾਰ ਕਿੰਨਾ ਪੈਸਾ ਦਿੰਦੀ ਹੈ, pm awaas yojana ਦੇ ਤਹਿਤ ਕਿੰਨਾ ਜਿਹੜਾ ਕਰਜ਼ ਮਿਲ ਸਕਦਾ ਹੈ। Pm awaas yojana ਦੇ ਤਹਿਤ ਮੈਦਾਨੀ ਇਲਾਕਿਆਂ ਨੂੰ ਘਰ ਬਣਾਉਣ ਲਈ ਵੀਹ ਹਜ਼ਾਰ ਤੇ ਪਹਾੜੀ ਖੇਤਰਾਂ ਦੇ ਵਿੱਚ ਜਾਂ ਹਿਮਾਲ ਹਿਮਾਚਲ ਰਾਜ ਜਾਂ ਪੂਰਵੰਤਰ ਰਾਜ, ਜੰਮੂ ਕਸ਼ਮੀਰ, ਕੇਂਦਰ ਸ਼ਾਸਤ ਪ੍ਰਦੇਸ਼ਾਂ ਨੂੰ ਘਰ ਬਣਾਉਣ ਦੇ ਲਈ ਇਸ ਯੋਜਨਾ ਤਹਿਤ ਇੱਕ ਲੱਖ ਤੀਹ ਹਜ਼ਾਰ ਰੁਪਏ ਜਿਹੜੇ ਦਿੱਤੇ ਜਾਂਦੇ ਨੇ। ਹੁਣ ਕਈ ਇਹ ਵੀ ਸਵਾਲ ਕਰਦੇ ਨੇ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਪੈਸਾ ਸਾਨੂੰ ਵਾਪਸ ਕਰਨਾ ਵੀ ਪਏਗਾ। ਦੱਸ ਦਈਏ, ਪਹਿਲੀ ਕਿਸ਼ਤ ਜਾਰੀ ਹੋਣ ਦੇ ਛੱਤੀ ਮਹੀਨਿਆਂ ਦੇ ਅੰਦਰ ਮਕਾਨ ਦਾ ਪ੍ਰਮਾਣ ਪੱਤਰ ਜਿਹੜਾ ਉਹ ਜਮ੍ਹਾਂ ਕਰਾਉਣਾ ਹੁੰਦਾ ਹੈ। ਇਸ ਤੋਂ ਇਲਾਵਾ ਜੇਕਰ ਕੋਈ ਫਰਜ਼ੀ ਦਸਤਾਵੇਜ਼ ਲਗਾ ਕੇ pm awaas yojana ਦਾ ਲਾਭ ਲੈ ਰਿਹਾ ਹੈ ਜਾਂ ਕਿਸੇ ਦੇ ਪਰਿਵਾਰ ਦੇ ਵਿੱਚ ਪਹਿਲਾਂ ਹੀ pm awaas yojana ਦਾ ਲਾਭ ਲਿਆ ਜਾ ਚੁੱਕਿਆ ਹੈ, ਤਾਂ ਉਹ ਦੁਬਾਰਾ ਲਾਭ ਨਹੀਂ ਲੈ ਸਕਦਾ। ਅਜਿਹੇ ਦੇ ਵਿੱਚ ਸਬਸਿਡੀ ਦੀ ਰਕਮ ਜਿਹੜੀ ਹੈ ਉਸ ਨੂੰ ਵਾਪਸ ਕਰਨੀ ਪੈ ਸਕਦੀ ਹੈ। ਸਵਾਲ ਸਾਡੇ ਕੋਲ ਇਹ ਵੀ ਆਉਂਦਾ ਕਿ ਜਿਨ੍ਹਾਂ ਦੇ ਕੋਲ ਜ਼ਮੀਨ ਨਹੀਂ ਹੈ, ਉਹਨਾਂ ਨੂੰ ਇਹ ਲਾਭ ਮਿਲੇਗਾ ਜਾਂ ਨਹੀਂ ਮਿਲੇਗਾ? ਜਿਨ੍ਹਾਂ ਦੇ ਕੋਲ ਜ਼ਮੀਨ ਨਹੀਂ ਹੈ, ਉਹਨਾਂ ਨੂੰ ਸਰਕਾਰ ਦੀ ਯੋਜਨਾਵਾਂ ਦੇ ਨਾਲ ਜਿਹੜੀ ਮਦਦ ਮਿਲਦੀ ਹੈ, ਉਹ ਜਿਹੜਾ ਇਸ ਦਾ ਲਾਭ ਨਹੀਂ ਲੈ ਸਕਣਗੇ। ਇਸ ਦੇ ਵਿੱਚ ਮੁੱਖ ਮੰਤਰੀ ਗ੍ਰਹਿ ਸਥਲ ਯੋਜਨਾ, ਪ੍ਰਧਾਨ ਮੰਤਰੀ ਆਵਾਸ ਯੋਜਨਾ ਗ੍ਰਾਮੀਣ ਤੇ ਮੁੱਖ ਮੰਤਰੀ ਗ੍ਰਾਮੀਣ ਆਵਾਸ ਯੋਜਨਾ ਵਿਸਤਾਰ ਜਿਹੜਾ ਇਸ ਦੇ ਵਿੱਚ ਸ਼ਾਮਲ ਹੋਣਗੇ। ਹੁਣ ਸਭ ਤੋਂ ਇੰਪੋਰਟੈਂਟ ਟੌਪਿਕ ਆਉਂਦਾ ਕਿ ਸਾਡਾ ਕਿ ਇਹਦੇ ਲਈ ਕੀ ਸ਼ਰਤਾਂ ਨੇ। ਸਭ ਤੋਂ ਪਹਿਲਾਂ ਅਰਜ਼ੀ ਦੇਣ ਵਾਲੇ ਦੀ ਉਮਰ ਜਿਹੜੀ ਹੈ ਸੱਤਰ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਅਰਜ਼ੀ ਦੇਣ ਵਾਲਾ ਜਾਂ ਉਸਦੇ ਪਰਿਵਾਰ ਦੇ ਵਿੱਚ ਕਿਸੇ ਮੈਂਬਰ ਦਾ ਨਾਮ ਤੇ ਕੋਈ ਪੱਕਾ ਘਰ ਬਣਿਆ ਨਹੀਂ ਹੋਣਾ ਚਾਹੀਦਾ। ਨੰਬਰ ਤਿੰਨ ਤੇ ਜਿਹੜੀ ਸ਼ਰਤ ਹੈ, ਅਰਜ਼ੀ ਦੇਣ ਵਾਲੇ ਦੇ ਘਰ ਖਰੀਦਣ ਦੇ ਲਈ ਸਰਕਾਰੀ ਛੂਟ ਪਹਿਲਾਂ ਨਹੀਂ ਲਈ ਹੋਣੀ ਚਾਹੀਦੀ। ਨੰਬਰ ਚਾਰ ਤੇ ਜਿਹੜੀ ਸ਼ਰਤ ਹੈ, ਪਰਿਵਾਰ ਦੀ ਸਾਲਾਨਾ ਆਮਦਨ ਸੀਮਾ ਆਰਥਿਕ ਸਥਿਤੀ ਦੇ ਆਧਾਰ ਤੇ ਅਲੱਗ-ਅਲੱਗ ਤੈਅ ਕੀਤੀ ਗਈ ਹੈ। ਪੰਜ ਨੰਬਰ ਦੇ ਵਿੱਚ ਜਿਹੜੀ ਸ਼ਰਤ ਦਿੱਤੀ ਗਈ ਹੈ, ਲਾਭਪਾਤਰੀ ਪਰਿਵਾਰ ਦੇ ਵਿੱਚ ਪਤੀ ਪਤਨੀ ਤੇ ਜਿਨ੍ਹਾਂ ਦਾ ਵਿਆਹ ਨਹੀਂ ਹੋਇਆ ਉਹ ਬੱਚੇ ਸ਼ਾਮਲ ਹੋਣਗੇ। ਤੇ ਹੁਣ ਸਭ ਤੋਂ ਇੰਪੋਰਟੈਂਟ ਟੌਪਿਕ ਤੇ ਆਉਂਦੇ ਹਾਂ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਜਿਹੜੀ ਵੈਬਸਾਈਟ ਹੈ ਉਹਦੇ ਤੇ ਅਸੀਂ ਜਿਹੜਾ ਅਪਲਾਈ ਇਸ ਨੂੰ ਔਨਲਾਈਨ ਕਰ ਸਕਦੇ ਹਾਂ। P M Y dot S M ਤੇ ਜਾ ਕੇ ਇਹਦੇ ਵਿੱਚ pm awaas yojana ਦੀ ਵੈਬਸਾਈਟ ਖੋਲ੍ਹ ਕੇ ਸਿਟੀਜ਼ਨ ਅਸੈਸਮੈਂਟ ਦਾ ਇੱਕ ਆਪਸ਼ਨ ਚੁਣਨਾ ਹੈ। ਫਿਰ ਜਿਹੜਾ ਡਰੋਪ ਡਾਊਨ ਮੀਨੂ ਦੇ ਵਿੱਚ ਅਪਲਾਈ ਔਨਲਾਈਨ ਤੇ ਕਲਿੱਕ ਕਰਕੇ ਤੁਸੀਂ ਫਾਰਮ ਇਹ ਭਰ ਸਕਦੇ ਹੋ। ਹੋਰ ਵੀ ਤੁਸੀਂ ਇਸ ਬਾਰੇ ਕੋਈ ਜਾਣਕਾਰੀ ਲੈਣੀ ਹੈ, ਤੁਸੀਂ ਬੇਝਿਜਕ ਹੋ ਕੇ ਕਮੈਂਟ ਕਰ ਸਕਦੇ ਹੋ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦਿਆਂਗੇ। ਤੇ ਇਸੇ ਤਰ੍ਹਾਂ ਦੀ ਨਿੱਤ ਨਵੀਂ ਅਪਡੇਟਾਂ ਸਰਕਾਰੀ ਸਕੀਮਾਂ ਲਈ ਚੈਨਲ ਨੂੰ ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖੋ ਤੇ ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਗਰੀਬ ਦਾ ਭਲਾ ਹੋ ਸਕੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।
ਹਾਂਜੀ, ਤੁਸੀਂ ਜੁੜੇ ਹੋ Star Digital Punjab News channel ਤੇ, ਜਿੱਥੇ ਤੁਹਾਨੂੰ ਸਰਕਾਰ ਦੀ ਨਿੱਤ ਨਵੀਂ ਯੋਜਨਾ, ਨਿੱਤ ਨਵੀਂ scheme ਦੇ ਬਾਰੇ ਜਾਣਕਾਰੀ ਜਿਹੜੀ ਹੈ ਮਿਲਦੀ ਰਹਿੰਦੀ ਹੈ ਤੇ ਨਿੱਤ ਨਵੀਆਂ ਖਬਰਾਂ ਤੁਸੀਂ ਸੁਣਦੇ ਰਹਿੰਦੇ ਹੋ। ਸੋ ਡੇਟ ਦੀ ਗੱਲ ਕਰ ਰਹੇ ਹਾਂ, ਕੇਂਦਰ ਸਰਕਾਰ ਦੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੋ ਪੰਜਾਬ ਦੇ ਵਿੱਚ ਲਾਗੂ ਹੋ ਚੁੱਕੀ ਹੈ। ਵਿੱਤੀ ਵਿਭਾਗ ਨੇ ਯੋਜਨਾ ਨੂੰ ਮਨਜ਼ੂਰੀ ਦੇ ਦਿੱਤੀ ਹੈ। ਸਥਾਨਕ ਵਿਭਾਗ ਦੀ ਹਰੀ ਝੰਡੀ ਦੇ ਨਾਲ ਹੀ ਰਾਜ ਸਰਕਾਰ ਨੇ ਵੀ ਇਸ ਮਹੀਨੇ ਕੇਂਦਰ ਸਰਕਾਰ ਨਾਲ ਐਮਯੂ ਜਿਹੜਾ ਸਾਈਨ ਕਰ ਦਿੱਤਾ ਹੈ। ਇਸ ਤੋਂ ਬਾਅਦ ਅਪਲਾਈ ਦੇ ਲਈ ਪੋਰਟਲ ਜਿਹੜਾ ਖੋਲ੍ਹ ਦਿੱਤਾ ਗਿਆ ਹੈ। ਰਾਜ ਸਰਕਾਰ ਨੇ ਇਸ ਵਾਰ ਢਾਈ ਲੱਖ ਤੋਂ ਜ਼ਿਆਦਾ ਮਕਾਨ ਬਣਾਉਣ ਦਾ ਜਿਹੜਾ ਟੀਚਾ ਉਹ ਮਿੱਥਿਆ ਹੈ। ਇਸ ਦੇ ਤਹਿਤ ਲਾਭਪਾਤਰੀ ਨੂੰ ਦੋ ਕਮਰੇ, ਇੱਕ ਬਾਥਰੂਮ, ਕਿਚਨ ਬਣਾਉਣ ਦੇ ਲਈ ਜਿਹੜੀ ਸਹਾਇਤਾ ਰਾਸ਼ੀ ਦਿੱਤੀ ਜਾਂਦੀ ਹੈ। ਇਸ ਦੇ ਵਿੱਚ ਰਾਜ ਸਰਕਾਰ ਨੇ ਆਪਣੇ ਹਿੱਸੇ ਨੂੰ ਪੱਚੀ ਹਜ਼ਾਰ ਤੋਂ ਵਧਾ ਕੇ ਇੱਕ ਲੱਖ ਕਰ ਦਿੱਤਾ ਹੈ। ਕੇਂਦਰ ਸਰਕਾਰ ਪਹਿਲਾਂ ਦੀ ਤਰ੍ਹਾਂ ਹੀ ਡੇਢ ਲੱਖ ਦੇਵੇਗੀ, ਹੁਣ ਲਾਭਪਾਤਰੀ ਨੂੰ ਢਾਈ ਲੱਖ ਰੁਪਏ ਮਿਲਣਗੇ। ਯੋਜਨਾ ਦੇ ਤਹਿਤ ਲਾਭਪਾਤਰੀ ਦੀ ਵਾਰਸ਼ਿਕ ਆਮਦਨ ਤਿੰਨ ਲੱਖ ਰੁਪਏ ਹੋਣੀ ਚਾਹੀਦੀ ਹੈ। ਨਾਲ ਹੀ ਉਸਦੇ ਕੋਲ ਪੰਤਾਲੀ ਵਰਗ ਗਜ਼ ਜ਼ਮੀਨ ਵੀ ਹੋਣੀ ਚਾਹੀਦੀ ਹੈ। ਜਿਨ੍ਹਾਂ ਲੋਕਾਂ ਨੂੰ ਪਿਛਲੇ ਪੰਜ ਸਾਲ ਦੇ ਵਿੱਚ ਕੇਂਦਰ ਦੀ ਜਾਂ ਰਾਜ ਦੀ ਕਿਸੇ ਯੋਜਨਾ ਦਾ ਲਾਭ ਨਹੀਂ ਮਿਲਿਆ, ਉਹਨਾਂ ਨੂੰ ਇਹ ਰਾਸ਼ੀ ਜਿਹੜੀ ਹੈ ਦਿੱਤੀ ਜਾਏਗੀ। Pm awaas yojana ਦੇ ਤਹਿਤ ਉਣਾਨਵੇਂ ਹਜ਼ਾਰ ਸੱਤ ਸੌ ਅਠਾਸੀ ਮਕਾਨ ਜਿਹੜੇ ਨੇ ਤਿਆਰ ਹੋ ਚੁੱਕੇ ਨੇ। Pm awaas yojana ਇੱਕ ਨਾਲ ਜਿਹੜਾ ਇੱਕ ਪੁਆਇੰਟ ਬਾਈ ਲੱਖ ਮਕਾਨਾਂ ਨੂੰ ਜਿਹੜਾ ਮਨਜ਼ੂਰੀ ਦੇ ਦਿੱਤੀ ਗਈ ਹੈ। ਗਿਆਰਾਂ ਨਵੰਬਰ ਤੱਕ ਜਿਹੜਾ ਉਣਾਨਵੇਂ ਹਜ਼ਾਰ ਸੱਤ ਸੌ ਅਠਾਸੀ ਮਕਾਨਾਂ ਦਾ ਕੰਮ ਜਿਹੜਾ ਪੂਰਾ ਹੋ ਚੁੱਕਿਆ ਹੈ। ਲਾਭਪਾਤਰੀਆਂ ਨੂੰ ਇਹਨਾਂ ਮਕਾਨਾਂ ਦੀ ਜਿਹੜੀ ਰਾਸ਼ੀ ਹੈ ਉਹ ਅਦਾ ਕਰ ਦਿੱਤੀ ਗਈ ਹੈ। ਕੇਂਦਰ ਵੱਲੋਂ ਇਸ ਦੇ ਲਈ ਵੀਹ ਹਜ਼ਾਰ ਤਿੰਨ ਸੌ ਬਿਆਲੀ ਕਰੋੜ ਰੁਪਏ ਮਨਜ਼ੂਰ ਕੀਤੇ ਗਏ ਨੇ, ਜਿਸ ਦੇ ਲਈ ਅਠਾਰਾਂ ਸੌ ਪਚਾਸੀ ਕਰੋੜ ਰੁਪਏ ਜਾਰੀ ਕਰ ਦਿੱਤੇ ਗਏ ਨੇ। ਰਾਜ ਸਰਕਾਰ ਨੇ ਆਪਣਾ ਹਿੱਸਾ ਅਲੱਗ ਤੋਂ ਦਿੱਤਾ ਹੈ ਤੇ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਾਰੀ ਕੀਤੀ ਗਈ ਸੀ ਇਹ ਯੋਜਨਾ। ਕੇਂਦਰ ਸਰਕਾਰ ਦੀ ਆਵਾਸ ਤੇ ਸ਼ਹਿਰੀ ਵਿਕਾਸ ਮੰਤਰਾਲੇ ਨੇ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ Awas Yojana ਨੂੰ ਜਾਰੀ ਕੀਤਾ ਸੀ ਤਾਂ ਕਿ ਪੰਜਾਬ ਦੇ ਉਹਨਾਂ ਗਰੀਬ ਲੋਕਾਂ ਨੂੰ ਪੱਕਾ ਘਰ ਮਕਾਨ ਬਣਾ ਕੇ ਦਿੱਤਾ ਜਾ ਸਕੇ ਜੋ ਕੱਚੇ ਘਰਾਂ ਦੇ ਵਿੱਚ ਰਹਿ ਰਹੇ ਨੇ। ਪਿਛਲੀ ਯੋਜਨਾ ਦਾ ਪੋਰਟਲ ਬੰਦ ਹੋਣ ਤੋਂ ਬਾਅਦ ਲੋਕ ਯੋਜਨਾ ਦੇ ਅਪਲਾਈ ਨਹੀਂ ਕਰ ਸਕੇ। ਇਸ ਦੇ ਵਿੱਚ ਕਾਫੀ ਜਿਹੜੀ ਗਿਣਤੀ ਹੈ ਲੋਕਾਂ ਦੀ ਰਹਿ ਗਈ ਸੀ, ਜਿਹੜੇ ਕਿ ਕਤਾਰ ਦੇ ਵਿੱਚ ਲੱਗੇ ਹੋਏ ਸਨ, ਜੋ ਇਸ ਯੋਜਨਾ ਦੇ ਸ਼ੁਰੂ ਹੋਣ ਦਾ ਇੰਤਜ਼ਾਰ ਕਰ ਰਹੇ ਸਨ। ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਈ ਡਬਲਿਊ ਐਸ ਕੈਟਾਗਰੀ ਦੇ ਤਹਿਤ ਅਰਜ਼ੀ ਦੇਣ ਵਾਲੇ ਤੀਹ ਵਰਗ ਮੀਟਰ ਦੇ ਵਿੱਚ ਘਰ ਬਣਵਾ ਸਕਦੇ ਨੇ। ਇਸੇ ਤਰ੍ਹਾਂ ਜਿਹੜੇ ਐਲ ਆਈ ਜੀ ਕੈਟਾਗਰੀ ਦੇ ਵਿੱਚ ਸ਼ਾਮਲ ਨੇ, ਉਹ ਸੱਠ ਵਰਗ ਮੀਟਰ ਦੇ ਵਿੱਚ ਆਪਣਾ ਘਰ ਬਣਵਾ ਸਕਦੇ ਨੇ। ਇਸੇ ਤਰ੍ਹਾਂ ਜਿਹੜੇ ਅਰਜ਼ੀ ਦੇਣ ਵਾਲੇ ਐਮ ਆਈ ਜੀ ਵਨ ਕੈਟਾਗਰੀ ਦੇ ਵਿੱਚ ਦਾਖਲ ਨੇ, ਉਹ ਇੱਕ ਸੌ ਸੱਠ ਵਰਗ ਮੀਟਰ ਦੇ ਵਿੱਚ ਘਰ ਬਣਵਾ ਸਕਦੇ ਨੇ। ਹੁਣ ਗੱਲ ਕਰਦੇ ਹਾਂ ਗਰੀਬ ਆਦਮੀ ਨੂੰ Awas Yojana ਦਾ ਲਾਭ ਕਿਸ ਤਰ੍ਹਾਂ ਮਿਲੇਗਾ। Pm awaas yojana ਦੇ ਜ਼ਰੀਏ ਸਰਕਾਰ ਜ਼ਰੂਰਤਮੰਦ ਤੇ ਗਰੀਬ ਵਰਗ ਦੀ ਆਰਥਿਕ ਰੂਪ ਤੋਂ ਮਦਦ ਕਰਕੇ ਉਹਨਾਂ ਨੂੰ ਪੱਕੇ ਮਕਾਨ ਬਣਾਉਣ ਦੀ ਵਿਵਸਥਾ ਕਰ ਰਹੀ ਹੈ। ਇਸ ਯੋਜਨਾ ਦੇ ਤਹਿਤ ਲਾਭਪਾਤਰੀ ਘਰ ਬਣਾਉਣ ਦੇ ਲਈ ਸਰਕਾਰ ਦੀ ਆਰਥਿਕ ਮਦਦ ਲੈ ਸਕਦੇ ਨੇ, ਚਾਹੇ ਉਹ ਸ਼ਹਿਰ ਹੋਵੇ ਜਾਂ ਹੋਵੇ ਪਿੰਡ। ਇਸ ਯੋਜਨਾ ਤੇ ਜਿਹੜੇ ਲਾਭਪਾਤਰੀ ਨੇ ਉਹਨਾਂ ਨੂੰ ਪੱਕਾ ਘਰ ਮੁਹੱਈਆ ਕਰਾਉਣ ਦੇ ਲਈ ਸਰਕਾਰ ਜਿਹੜੀ ਮਦਦ ਦੇ ਰਹੀ ਹੈ।
ਹੁਣ ਬਹੁਤ ਸਾਰੇ ਲੋਕਾਂ ਦਾ ਇਹ ਵੀ ਸਵਾਲ ਹੁੰਦਾ ਕਿ ਪੰਜ ਸਾਲ ਤੱਕ ਜੇਕਰ ਅਸੀਂ ਘਰ ਬਣਵਾ ਕੇ ਵੇਚ ਦਿੰਦੇ ਹਾਂ ਤਾਂ ਸਾਡੇ ਤੇ ਕਾਰਵਾਈ ਕੀ ਹੋ ਸਕਦੀ ਹੈ? ਪੰਜ ਸਾਲ ਤੱਕ ਤੁਸੀਂ ਨਹੀਂ ਵੇਚ ਸਕੋਗੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਬਣਿਆ ਹੋਇਆ ਮਕਾਨ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਘਰ ਖਰੀਦਣ ਵਾਲਿਆਂ ਦੇ ਲਈ ਪੰਜ ਸਾਲ ਦਾ ਲੌਕ ਇਨ ਪੀਰੀਅਡ ਰੱਖਿਆ ਗਿਆ ਹੈ। ਇਸ ਦਾ ਮਤਲਬ ਹੈ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਬਣਿਆ ਘਰ ਖਰੀਦਣ ਵਾਲੇ ਨੂੰ ਪੰਜ ਸਾਲ ਤੱਕ ਜਿਹੜਾ ਇੰਤਜ਼ਾਰ ਕਰਨਾ ਪਏਗਾ। ਹੁਣ ਗੱਲ ਕਰਦੇ ਹਾਂ ਕਿ ਘਰ ਬਣਾਉਣ ਦੇ ਲਈ ਸਰਕਾਰ ਕਿੰਨਾ ਪੈਸਾ ਦਿੰਦੀ ਹੈ, pm awaas yojana ਦੇ ਤਹਿਤ ਕਿੰਨਾ ਜਿਹੜਾ ਕਰਜ਼ ਮਿਲ ਸਕਦਾ ਹੈ। Pm awaas yojana ਦੇ ਤਹਿਤ ਮੈਦਾਨੀ ਇਲਾਕਿਆਂ ਨੂੰ ਘਰ ਬਣਾਉਣ ਲਈ ਵੀਹ ਹਜ਼ਾਰ ਤੇ ਪਹਾੜੀ ਖੇਤਰਾਂ ਦੇ ਵਿੱਚ ਜਾਂ ਹਿਮਾਲ ਹਿਮਾਚਲ ਰਾਜ ਜਾਂ ਪੂਰਵੰਤਰ ਰਾਜ, ਜੰਮੂ ਕਸ਼ਮੀਰ, ਕੇਂਦਰ ਸ਼ਾਸਤ ਪ੍ਰਦੇਸ਼ਾਂ ਨੂੰ ਘਰ ਬਣਾਉਣ ਦੇ ਲਈ ਇਸ ਯੋਜਨਾ ਤਹਿਤ ਇੱਕ ਲੱਖ ਤੀਹ ਹਜ਼ਾਰ ਰੁਪਏ ਜਿਹੜੇ ਦਿੱਤੇ ਜਾਂਦੇ ਨੇ। ਹੁਣ ਕਈ ਇਹ ਵੀ ਸਵਾਲ ਕਰਦੇ ਨੇ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਪੈਸਾ ਸਾਨੂੰ ਵਾਪਸ ਕਰਨਾ ਵੀ ਪਏਗਾ। ਦੱਸ ਦਈਏ, ਪਹਿਲੀ ਕਿਸ਼ਤ ਜਾਰੀ ਹੋਣ ਦੇ ਛੱਤੀ ਮਹੀਨਿਆਂ ਦੇ ਅੰਦਰ ਮਕਾਨ ਦਾ ਪ੍ਰਮਾਣ ਪੱਤਰ ਜਿਹੜਾ ਉਹ ਜਮ੍ਹਾਂ ਕਰਾਉਣਾ ਹੁੰਦਾ ਹੈ। ਇਸ ਤੋਂ ਇਲਾਵਾ ਜੇਕਰ ਕੋਈ ਫਰਜ਼ੀ ਦਸਤਾਵੇਜ਼ ਲਗਾ ਕੇ pm awaas yojana ਦਾ ਲਾਭ ਲੈ ਰਿਹਾ ਹੈ ਜਾਂ ਕਿਸੇ ਦੇ ਪਰਿਵਾਰ ਦੇ ਵਿੱਚ ਪਹਿਲਾਂ ਹੀ pm awaas yojana ਦਾ ਲਾਭ ਲਿਆ ਜਾ ਚੁੱਕਿਆ ਹੈ, ਤਾਂ ਉਹ ਦੁਬਾਰਾ ਲਾਭ ਨਹੀਂ ਲੈ ਸਕਦਾ। ਅਜਿਹੇ ਦੇ ਵਿੱਚ ਸਬਸਿਡੀ ਦੀ ਰਕਮ ਜਿਹੜੀ ਹੈ ਉਸ ਨੂੰ ਵਾਪਸ ਕਰਨੀ ਪੈ ਸਕਦੀ ਹੈ। ਸਵਾਲ ਸਾਡੇ ਕੋਲ ਇਹ ਵੀ ਆਉਂਦਾ ਕਿ ਜਿਨ੍ਹਾਂ ਦੇ ਕੋਲ ਜ਼ਮੀਨ ਨਹੀਂ ਹੈ, ਉਹਨਾਂ ਨੂੰ ਇਹ ਲਾਭ ਮਿਲੇਗਾ ਜਾਂ ਨਹੀਂ ਮਿਲੇਗਾ। ਜਿਨ੍ਹਾਂ ਦੇ ਕੋਲ ਜ਼ਮੀਨ ਨਹੀਂ ਹੈ, ਉਹਨਾਂ ਨੂੰ ਸਰਕਾਰ ਦੀ ਯੋਜਨਾਵਾਂ ਦੇ ਨਾਲ ਜਿਹੜੀ ਮਦਦ ਮਿਲਦੀ ਹੈ, ਉਹ ਜਿਹੜਾ ਇਸ ਦਾ ਲਾਭ ਨਹੀਂ ਲੈ ਸਕਣਗੇ। ਇਸ ਦੇ ਵਿੱਚ ਮੁੱਖ ਮੰਤਰੀ ਗ੍ਰਹਿ ਸਥਲ ਯੋਜਨਾ, ਪ੍ਰਧਾਨ ਮੰਤਰੀ ਆਵਾਸ ਯੋਜਨਾ ਗ੍ਰਾਮੀਣ ਤੇ ਮੁੱਖ ਮੰਤਰੀ ਗ੍ਰਾਮੀਣ ਆਵਾਸ ਯੋਜਨਾ ਵਿਸਤਾਰ ਜਿਹੜਾ ਇਸ ਦੇ ਵਿੱਚ ਸ਼ਾਮਲ ਹੋਣਗੇ। ਹੁਣ ਸਭ ਤੋਂ ਇੰਪੋਰਟੈਂਟ ਟੌਪਿਕ ਆਉਂਦਾ ਕਿ ਸਾਡਾ ਕਿ ਇਹਦੇ ਲਈ ਕੀ ਸ਼ਰਤਾਂ ਨੇ। ਸਭ ਤੋਂ ਪਹਿਲਾਂ ਅਰਜ਼ੀ ਦੇਣ ਵਾਲੇ ਦੀ ਉਮਰ ਜਿਹੜੀ ਹੈ ਸੱਤਰ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਅਰਜ਼ੀ ਦੇਣ ਵਾਲਾ ਜਾਂ ਉਸਦੇ ਪਰਿਵਾਰ ਦੇ ਵਿੱਚ ਕਿਸੇ ਮੈਂਬਰ ਦਾ ਨਾਮ ਤੇ ਕੋਈ ਪੱਕਾ ਘਰ ਬਣਿਆ ਨਹੀਂ ਹੋਣਾ ਚਾਹੀਦਾ। ਨੰਬਰ ਤਿੰਨ ਤੇ ਜਿਹੜੀ ਸ਼ਰਤ ਹੈ, ਅਰਜ਼ੀ ਦੇਣ ਵਾਲੇ ਦੇ ਘਰ ਖਰੀਦਣ ਦੇ ਲਈ ਸਰਕਾਰੀ ਛੂਟ ਪਹਿਲਾਂ ਨਹੀਂ ਲਈ ਹੋਣੀ ਚਾਹੀਦੀ। ਨੰਬਰ ਚਾਰ ਤੇ ਜਿਹੜੀ ਸ਼ਰਤ ਹੈ, ਪਰਿਵਾਰ ਦੀ ਸਾਲਾਨਾ ਆਮਦਨ ਸੀਮਾ ਆਰਥਿਕ ਸਥਿਤੀ ਦੇ ਆਧਾਰ ਤੇ ਅਲੱਗ-ਅਲੱਗ ਤੈਅ ਕੀਤੀ ਗਈ ਹੈ। ਪੰਜ ਨੰਬਰ ਦੇ ਵਿੱਚ ਜਿਹੜੀ ਸ਼ਰਤ ਦਿੱਤੀ ਗਈ ਹੈ, ਲਾਭਪਾਤਰੀ ਪਰਿਵਾਰ ਦੇ ਵਿੱਚ ਪਤੀ ਪਤਨੀ ਤੇ ਜਿਨ੍ਹਾਂ ਦਾ ਵਿਆਹ ਨਹੀਂ ਹੋਇਆ ਉਹ ਬੱਚੇ ਸ਼ਾਮਲ ਹੋਣਗੇ। ਤੇ ਹੁਣ ਸਭ ਤੋਂ ਇੰਪੋਰਟੈਂਟ ਟੌਪਿਕ ਤੇ ਆਉਂਦੇ ਹਾਂ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਜਿਹੜੀ ਵੈਬਸਾਈਟ ਹੈ ਉਹਦੇ ਤੇ ਅਸੀਂ ਜਿਹੜਾ ਅਪਲਾਈ ਇਸ ਨੂੰ ਔਨਲਾਈਨ ਕਰ ਸਕਦੇ ਹਾਂ। P M Y dot S M ਤੇ ਜਾ ਕੇ ਇਹਦੇ ਵਿੱਚ pm awaas yojana ਦੀ ਵੈਬਸਾਈਟ ਖੋਲ੍ਹ ਕੇ ਸਿਟੀਜ਼ਨ ਅਸੈਸਮੈਂਟ ਦਾ ਇੱਕ ਆਪਸ਼ਨ ਚੁਣਨਾ ਹੈ। ਫਿਰ ਜਿਹੜਾ ਡਰੋਪ ਡਾਊਨ ਮੀਨੂ ਦੇ ਵਿੱਚ ਅਪਲਾਈ ਔਨਲਾਈਨ ਤੇ ਕਲਿੱਕ ਕਰਕੇ ਤੁਸੀਂ ਫਾਰਮ ਇਹ ਭਰ ਸਕਦੇ ਹੋ। ਹੋਰ ਵੀ ਤੁਸੀਂ ਇਸ ਬਾਰੇ ਕੋਈ ਜਾਣਕਾਰੀ ਲੈਣੀ ਹੈ, ਤੁਸੀਂ ਬੇਝਿਜਕ ਹੋ ਕੇ ਕਮੈਂਟ ਕਰ ਸਕਦੇ ਹੋ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦਿਆਂਗੇ। ਤੇ ਇਸੇ ਤਰ੍ਹਾਂ ਦੀ ਨਿੱਤ ਨਵੀਂ ਅਪਡੇਟਾਂ ਸਰਕਾਰੀ ਸਕੀਮਾਂ ਲਈ ਚੈਨਲ ਨੂੰ ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖੋ ਤੇ ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਗਰੀਬ ਦਾ ਭਲਾ ਹੋ ਸਕੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।